ਆ ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਜਿਵੇਂ ਆਪਾਂ ਪਹਿਲਾਂ ਪੋਸਟ ਪਾਈ ਸੀ ਦੋ, ਇੱਕ ਕਿਸਾਨ ਭਰਾ ਜਿਹਨੇ ਘਰ ਤੇ ਲੋਨ ਲੈ ਕੇ ਤੇ ਆਪਣੀਆਂ ਗਾਵਾਂ ਦਾ ਫਾਰਮ ਬਣਾਇਆ ਸੀਗਾ, ਤੇ ਕੋਈ ਬਿਮਾਰੀ ਪੈਣ ਕਰਕੇ ਉਹਦੀਆਂ ਗਾਵਾਂ ਉਹ ਚੜ੍ਹਾਈ ਕਰ ਗਈ ਆ। ਤੇ ਆਪਾਂ ਉਧਰ ਪੋਸਟ ਪਾਈ, ਬਜ਼ੁਰਗਾਂ ਦੀ ਇੱਕ ਵੀਡੀਓ ਭੇਜੀ ਮੈਨੂੰ ਮੇਰਾ ਅਹ, ਕੁਲਵਿੰਦਰ ਸਿੰਘ ਕੱਟਿਆਂ ਵਾਲੀ, ਅਹ, ਝੋਟਿਆਂ ਵਾਲੀ, ਮੇਰੇ ਵੀਰ ਨੇ ਭੇਜੀ ਮੈਨੂੰ, ਰਾਮਗੜ੍ਹੇ ਸਾਹਿਬ, ਉਹਨਾਂ ਮੈਨੂੰ ਭੇਜੀ ਸੀ ਤੇ ਉੱਥੇ ਅੱਜ ਭੇਜਣ ਲੱਗੇ ਤੇ ਇਸ ਵੀਰ ਨੇ ਲੈ ਕੇ ਦਿੱਤੀਆਂ। ਬਾਹਰੋਂ ਮੈਨੂੰ ਵੀਰ ਨੇ ਕਿਹਾ ਸੀ ਕਿ ਇੱਕ ਲੱਖ ਰੁਪਏ ਦਾ ਬਜਟ, ਤੇ ਅਸੀਂ ਸਲਾਹ ਕੀਤੀ ਇੱਕ ਮੱਝ ਦੇਣ ਦੀ ਬਜਾਏ ਚਲੋ ਪਰਿਵਾਰ ਲੋੜਵੰਦ ਆ, ਦੋ ਮੱਝਾਂ ਆਪਾਂ ਥੋੜ੍ਹੀਆਂ ਜਿਹੀਆਂ ਸੂਈਆਂ, ਇੱਕ ਡੇਢ ਮਹੀਨਾ ਹੋਇਆ ਸੂਈ ਨੂੰ, ਇੱਕ ਨੂੰ ਦੋ ਮਹੀਨੇ ਹੋਏ ਸੂਈ ਨੂੰ, ਬੱਚੇ ਨਾਲ ਆ, ਵੀ ਚਲੋ ਉਹ ਸੇਵਾ ਕਰਨਗੇ ਤੇ ਜਿਹੜੀਆਂ ਇਹ ਦੋ ਮੱਝਾਂ ਤਿਆਰ ਹੋ ਜਾਣਗੀਆਂ ਨਾ ਬਾਈ ਜੀ, ਤੇ ਅਗਲਾ ਫਾਇਦਾ ਹੋ ਜਾਊਗਾ।
ਹਾਂਜੀ, ਇੱਕ ਨੂੰ ਦੋ ਹੋਏ ਜੀ। ਠੀਕ ਹੈ ਬਸ ਜੀ, ਹਾਂ।
ਇਹ ਕੋਸ਼ਿਸ਼ ਕੀਤੀ ਆ। ਸੋ ਇਹ ਸੇਵਾ ਮੇਰੇ ਵੱਲੋਂ ਨਹੀਂ, ਇੱਕੋ ਮੇਰਾ ਵੀਰ ਆ ਆਸਟ੍ਰੇਲੀਆ ਤੋਂ ਆ, ਤੇ ਉਹਨਾਂ ਕਿਹਾ ਸੀ ਮੇਰਾ ਨਾਮ ਨਾ ਲਿਓ, ਤੇ ਉਹਨਾਂ ਵੱਲੋਂ ਸੇਵਾ ਗੁਪਤ ਆ। ਤੇ ਮੇਰੇ ਵੀਰ ਨੂੰ ਪਰਮਾਤਮਾ ਇਸ ਚੜ੍ਹਦੀ ਕਲਾ ਤੇ ਖੁਸ਼ੀਆਂ ਬਖਸ਼ੇ। ਧੰਨਵਾਦ ਦੋਸਤੋ।
ਹਾਂ, ਲਾ ਦੋ ਇਧਰੋਂ। ਹਾਂ, ਮੈਂ ਕਲਿੱਪ ਇੱਕ ਇੱਧਰ ਆ, ਹਾਂ ਦੇ ਦੇ।
ਮੈਂ ਵਾਧਾ ਕਰੀ
ਤੈਨੂੰ ਅੰਦਰ ਬੰਦ।
ਬੀਜੀ ਯਾਰ ਇੱਧਰ ਗਏ ਚਲਾ ਬਾਕਸਰ ਵੀ।
ਬਾਈ ਸੁਖਵਿੰਦਰ ਪੀਪੀ ਨੇ ਫਿਰ ਆਪਣੀ ਵੀਡੀਓ ਪਾਈ ਸੀਗੀ ਤੇ ਉਹਨਾਂ ਨੇ ਕਿਹਾ ਸੀ ਵੀ ਅਸੀਂ ਸੇਵਾ ਕਰਾਂਗੇ ਦੋ ਮੱਝਾਂ ਦੀ, ਤੇ ਟਾਈਮ ਤਾਂ ਲੱਗ ਗਿਆ ਕਿਉਂਕਿ ਮੱਝਾਂ ਲੱਭਣ ਵਾਸਤੇ ਜਾਂ ਖਰੀਦਣੀਆਂ ਜਿਹੜਾ ਟਾਈਮ ਲੱਗ ਜਾਂਦਾ, ਤੇ ਆਪਣੇ ਕੋਲੇ ਮੱਝਾਂ ਜਿਹੜੀਆਂ ਪਹੁੰਚ ਗਈਆਂ ਤੇ ਆਪਾਂ ਉਹਨਾਂ ਦੇ ਘਰੇ ਚੱਲਦੇ ਆਂ ਤੇ ਸੇਵਾ ਜਿਹੜੀ ਉਹ ਆਪਾਂ ਕਰਦੇ ਆਂ। ਲਓ ਵੀ ਦੋਸਤੋ, ਗੁਰੂ ਪਾਤਸ਼ਾਹ ਨੇ ਜਿਹੜੀ ਸੇਵਾ ਸੀ ਉਹ ਲੈ ਲਈ ਹੈ ਤੇ ਆਪਾਂ ਜਿਹੜਾ ਇਹਨਾਂ ਬਜ਼ੁਰਗਾਂ ਕੋਲੇ ਪਹੁੰਚ ਗਏ ਹਾਂ। ਮੱਝਾਂ ਇਹਨਾਂ ਕੋਲੇ ਜਿਹੜੀ ਇਹ ਦੋ ਆ ਗਏ ਆ। ਆਹ ਵੀਰ ਡਰਾਈਵਰ ਹੈ ਤੇ ਸਵੇਰ ਦਾ ਚੱਲਿਆ ਵੀਰ, ਠੀਕ ਹੈ, ਹਾਂ, ਸਵੇਰ ਛੇ ਵਜੇ ਦਾ ਚੱਲਿਆ।
ਸੁਬਾਹ ਛੇ ਵਜੇ ਚੱਲੇ।
ਤੇ ਬਾਕੀ ਆ ਬਜ਼ੁਰਗਾਂ ਕੋਲੇ ਇਹਨਾਂ ਨਾਲ ਆਪਾਂ ਜਿਹੜੀਆਂ ਇਹਨਾਂ ਮੱਝਾਂ ਇਹਨਾਂ ਦੇ ਕੋਲੇ ਪਹੁੰਚਦੀਆਂ ਕਰਤੀਆਂ ਤੇ ਕੁਛ ਇਹਨਾਂ ਕੋਲੋਂ ਹੁਣ ਪੁੱਛਦੇ ਹਾਂ। ਹਾਂਜੀ, ਤੁਹਾਨੂੰ ਜਿਹੜੀ ਸੇਵਾ ਪਹੁੰਚ ਗਈ ਹੈ?
ਪਹੁੰਚ ਗਈ, ਪਹੁੰਚ ਗਈ ਜੀ, ਬਹੁਤ ਧੰਨਵਾਦ ਜੀ।
ਹਾਂਜੀ। ਅੱਛਾ, ਬਾਈ ਸੁਖਵਿੰਦਰ ਪੀਪੀ ਨੇ ਦੋ ਮੱਝਾਂ ਦਾ ਕਿਹਾ ਸੀਗਾ ਤੇ ਦੋ ਮੱਝਾਂ ਲੈ ਕੇ ਤੁਹਾਨੂੰ ਜਿਹੜੀਆਂ ਸੇਵਾ ਪਹੁੰਚ ਗਈ ਹੈ।
ਹਾਂਜੀ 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 ਹਾਂਜੀ, ਪਹੁੰਚ ਗਈ, ਪਹੁੰਚ ਧੰਨਵਾਦ ਜੀ ਉਹਦਾ ਬਹੁਤ ਬਹੁਤ।
ਹਾਂਜੀ, ਤੇ ਤੁਸੀਂ ਹੁਣ ਧੰਨਵਾਦ। ਹਾਂਜੀ, ਇਹ ਸਾਡੇ ਜਿਹੜੇ ਮੰਨ ਲਓ ਗ੍ਰੰਥੀ ਸਿੰਘ ਦੇ ਬੇਟਾ ਜੀ ਹੈ, ਇਹਨਾਂ ਗ੍ਰੰਥੀ ਸਿੰਘ ਨੇ, ਬਾਬਾ ਜੀ ਨੇ ਸਾਨੂੰ ਕਿਹਾ ਸੀ ਵੀ ਵੀਡੀਓ ਪਾਓ ਇਹਨਾਂ ਦੀ ਤੇ ਇਹਨਾਂ ਦੀ ਆਪਾਂ ਮਦਦ ਕਰੀਏ, ਤੇ ਅਸੀਂ ਤਾਂ ਇੱਕ ਜਰੀਆ ਸੀਗੇ ਜੀ, ਤੇ ਅਸੀਂ ਜਿਹੜੀ ਵੀਡੀਓ ਪਾਈ ਉਹਦੇ ਕਰਕੇ ਫਿਰ ਬਾਈ ਨੇ ਸਾਡੀ ਵੀਡੀਓ ਸਾਡੇ ਕੋਲ ਲਈ, ਉਹਨਾਂ ਨੇ ਵੀਡੀਓ ਪਾਤੀ ਤੇ ਲਓ ਵੀ ਇਹਨਾਂ ਨੂੰ ਇੱਕ ਵਾਰੀ ਰੁਜ਼ਗਾਰ ਆ ਜਿਹੜਾ ਉਹ ਫੇਰ ਆਪਾਂ ਦੇਤਾ।
ਹਾਂਜੀ ਹਾਂਜੀ।